ਦੂਰ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਵਿੱਚ ਇਕੱਲੀ ਬਜ਼ੁਰਗ ਦੇ ਨਾਲ ਹੋ ਗਈ ਲੁੱਟ। ਦੱਸਦੀ ਹੈ ਕਿ ਬੜੇ ਸ਼ਾਤਰ ਤਰੀਕੇ ਦੇ ਨਾਲ ਇੱਕ ਲੁਟੇਰਾ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਇਸ ਦੀ ਭਣਕ ਜਿਹੜੀ ਆ ਬਜ਼ੁਰਗ ਨੂੰ ਨਹੀਂ ਲੱਗਦੀ। ਤਾਂ ਰਾਤ ਦਾ ਸਮੇਂ ਹੁੰਦਾ ਹੈ ਤਾਂ ਬਜ਼ੁਰਗ ਸੁੱਤੀ ਹੁੰਦੀ ਹੈ ਤਾਂ ਲੁਟੇਰਾ ਉਸ ਦੇ ਸਿਰਹਾਣੇ ਖੜਾ ਹੁੰਦਾ ਹੈ। ਤਾਂ ਜਦੋਂ ਅਚਾਨਕ ਬਜ਼ੁਰਗ ਦੀ ਜਾਗ ਖੁੱਲਦੀ ਹੈ, ਉਹ ਦੇਖਦੀ ਹੈ ਕਿ ਉਹਦੇ ਸਿਰਹਾਣੇ ਦੇ ਉੱਤੇ ਕੋਈ ਨਕਾਬਪੋਸ਼ ਵਿਅਕਤੀ ਖੜਾ ਹੈ। ਤਾਂ ਜਦੋਂ ਉਸ ਨੂੰ ਵੱਲੋਂ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਆਖਰਕਾਰ ਉਹ ਕੌਣ ਹੈ ਤੇ ਇੱਥੇ ਕੀ ਕਰ ਰਿਹਾ, ਤਾਂ ਇੰਨੇ ਜਿਹੇ 'ਚ ਲੁਟੇਰਾ ਮਾਤਾ ਦੇ ਸਿਰ ਦੇ ਉੱਤੇ ਰੋਡ ਮਾਰ ਦਿੰਦਾ, ਜਿਸ ਦੇ ਕਾਰਨ ਮਾਤਾ ਲਹੂ ਲੁਹਾਨ ਹੋ ਕੇ ਨੀਚੇ ਗਿੱਡ ਜਾਂਦੀ ਡਿੱਗ ਜਾਂਦੀ ਹੈ। ਤਾਂ ਉਸ ਤੋਂ ਬਾਅਦ ਲੁਟੇਰਾ ਮਾਤਾ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ।
ਹਾਂ, ਰੋਜ਼ ਗੁਰਦੁਆਰੇ ਜਾਂਦੀ ਹਾਂ। ਅੱਠ ਵਜੇ ਮੈਂ ਆਉਂਦੀ ਹਾਂ ਗੁਰਦੁਆਰੇ ਤੋਂ, ਸੱਤ ਵਜੇ ਜਾਂਦੀ ਹਾਂ। ਮੈਂ ਅੱਠ ਵਜੇ ਵੜੀ ਹਾਂ ਘਰ ਤੇ ਮੈਂ ਨਾ ਦਰਵਾਜ਼ਾ ਤਾਂ ਭੀੜਤਾ ਬਾਹਰ ਵਾਲਾ ਤੇ ਕੁੰਡੀ ਲਾਉਣੀ ਭੁੱਲ ਗਈ। ਮੈਂ ਆ ਕੇ ਨਾ ਇੱਥੇ ਲੇਟ ਗਈ, ਜਿਵੇਂ ਇੱਥੇ ਲੇਟੀ ਪਈ ਹਾਂ ਨਾ, ਐਵੇਂ ਲੇਟ ਗਈ ਮੈਂ ਆ ਕੇ। ਫਿਰ ਘੰਟੇ ਬਾਅਦ ਉੱਠ ਕੇ ਦੇਖਿਆ, ਮੈਂ ਕਿਹਾ ਦੇਖਾਂ ਮੈंने ਕੁੰਡਾ ਲਾਇਆ ਨਹੀਂ ਲਾਇਆ ਬਾਹਰ ਵਾਲਾ। ਦੇਖਿਆ ਤਾਂ ਕੁੰਡ ਲੱਗੀ ਨਹੀਂ ਹੋਈ ਸੀਗੀ। ਫਿਰ ਮੈंने ਦੋਨੋਂ ਦਰਵਾਜ਼ੇ ਦੇ ਕੁੰਡੀ ਲਾ ਕੇ ਨਾ, ਫਿਰ ਇੱਥੇ ਆ ਕੇ ਮੈਂ ਸੋ ਗਈ ਆ ਕੇ। ਫਿਰ ਮੈਂ ਬਾਰਾਂ ਵਜੇ ਉੱਠੀ ਹਾਂ। ਮੈਂ ਕਿ ਮੈਂ ਨਾ ਉੱਠ ਕੇ ਨਾ ਪਾਣੀ ਪੀਵਾਂ, ਮੈਂ ਨਾਲੇ ਬਾਥਰੂਮ ਜਾਣਾ ਸੀਗਾ। ਉੱਠੀ ਹਾਂ ਨਾ, ਮੇਰੇ ਇੱਥੇ ਖੜਾ ਸੀ ਮੁੰਡਾ, ਇੱਥੇ ਖੜਾ ਸੀ ਮੇਰੇ ਸਿਰ ਕੋਲ। ਤੇ ਮੈਂ ਤਾਂ ਦੇਖ ਕੇ ਨਾ ਮੈਂ ਡਰ ਗਈ ਇਹਨੂੰ। ਇਹਨੇ ਨਾ ਸਾਰਾ ਮੂੰਹ ਲਪੇਟਿਆ ਹੋਇਆ ਸੀਗਾ। ਮੈਂ ਡਰ ਗਈ ਇਹਨੂੰ ਦੇਖ ਕੇ, ਮੈਂ ਗਾਲਾਂ ਕੱਢਣ ਲੱਗ ਗਈ। ਮੈਂ ਕਿਹਾ ਤੂੰ ਕਿੱਥੋਂ ਆ ਗਿਆ ਸਾਡੇ ਘਰ? ਮੈਂ ਕਿਹਾ ਹੈ ਕੌਣ ਤੂੰ? ਮੈਂ ਕਿਹਾ ਸਾਰਾ ਮੂੰਹ ਮੈਂ ਕਿਹਾ ਲਪੇਟੀ ਖੜਾ, ਤੂੰ ਆਇਆ ਕਿਵੇਂ ਹੈ? ਮੈਂ ਕਿਹਾ ਐਵੇਂ ਮੈਂ ਗਾਲਾਂ ਕੱਢਣ ਲੱਗ ਗਈ। ਇਹਨੇ ਮੇਰੇ ਸਿਰ ਦੇ ਵਿੱਚ ਨਾ ਲੱਕੜ ਵਾਲਾ ਉਹ ਸੀਗਾ, ਉਹ ਮਾਰਿਆ ਇਹਨੇ ਜ਼ੋਰ ਦੀ। ਫਿਰ ਮੈਨੂੰ ਤਾਂ ਸਾਰਾ ਮੈਨੂੰ ਤਾਂ ਖੂਨ ਖੂਨ ਨਿਕਲਣ ਲੱਗ ਗਿਆ ਮੇਰਾ ਤਾਂ। ਫਿਰ ਨਾ ਇਹਨੇ ਨਾ ਦੋਨੋਂ ਹੱਥਾਂ ਨਾਲ ਨਾ ਮੇਰੇ ਕੰਨਾਂ 'ਚ ਝਪੱਟੇ ਮਾਰ ਕੇ ਨਾ ਮੇਰੇ ਵਾਲੀਆਂ ਜਿਹੇ ਉਤਾਰ ਲਿਆ ਇਹਨੇ ਤੇ ਨੱਕ ਵਾਲਾ ਕੋਕਾ ਵੀ ਉਤਾਰ ਲਿਆ ਇਹਨੇ ਮੇਰਾ। ਤੇ ਉਤਾਰ ਕੇ ਨਾ ਫਿਰ ਦਰਵਾਜ਼ਾ ਖੋਲ ਕੇ ਨਾ ਬਾਹਰ ਵਾਲਾ ਭੱਜ ਗਿਆ ਆਪਣਾ। ਜਿਹੜੀ ਸਾਡੇ ਘਰ ਸਫਾਈ ਕਰਦੀ ਹੈ ਨਾ, ਉਹਦਾ ਮੁੰਡਾ ਹੈਗਾ।
ਹਾਂਜੀ। ਅੱਛਾ।
ਹਾਂ, ਉਹ ਹੈ ਹੀ ਚੋਰ ਉਹ ਤਾਂ।
ਤੁਸੀਂ ਇਕੱਲੇ ਹੀ ਰਹਿੰਦੇ ਹੋ ਘਰ 'ਚ?
ਹਾਂ, ਮੈਂ ਇਕੱਲੀ ਰਹਿੰਦੀ, ਮੈਨੂੰ ਤਾਂ ਬਾਰਾਂ ਸਾਲ ਹੋ ਗਏ ਇਕੱਲੀ ਰਹਿੰਦੀ ਨੂੰ।
ਅੱਛਾ ਜੀ।
ਕਦੇ ਕੋਈ ਇਹੋ ਜਿਹੀ ਅਹ, ਘਟਨਾ ਹੋਈ ਨਹੀਂ ਮੇਰੇ ਨਾਲ।
ਅੱਛਾ।
ਪਹਿਲੀ ਵਾਰੀ ਹੋਈ ਹੈ। ਮੇਰੀ ਗਲਤੀ ਹੈ ਬਸ, ਮੈਂ ਦਰਵਾਜ਼ਾ ਲਾਉਣਾ ਭੁੱਲ ਗਈ ਬਾਹਰ ਵਾਲਾ।
ਯਾਨੀ ਕਿ ਜਦੋਂ ਦਰਵਾਜ਼ਾ ਪਹਿਲਾਂ ਖੁੱਲ੍ਹਾ ਰਹਿ ਗਿਆ ਕਿਤੇ, ਉਦੋਂ ਹੀ ਅੰਦਰ ਆ ਕੇ ਵੜ ਗਏ?
ਇਹ ਹਾਂ, ਮੈਂ ਜਿਵੇਂ ਅੰਦਰ ਵੜੀ ਆ ਨਾ, ਮੇਰੇ ਪਿੱਛੇ ਪਿੱਛੇ ਇਹ ਵੀ ਵੜ ਗਿਆ ਅੰਦਰ।
ਹੂੰ।
ਅੰਦਰ ਵੜ ਕੇ ਨਾ ਉੱਪਰ ਸੀਖਾਂ ਤੇ ਚੜ ਗਿਆ ਇਹ।
ਹੂੰ।
ਉੱਪਰ ਬੈਠਾ ਰਿਹਾ ਇਹ।
ਹੂੰ।
ਇਹਨੂੰ ਐ ਵੀ ਜਦੋਂ ਸੋ ਜੂਗੀ ਸਾਰਾ ਕੁਝ, ਸਾਰੇ ਸੋ ਜਾਣਗੇ ਗਲੀ ਮਹੱਲੇ ਵਾਲੇ, ਫਿਰ ਮੈਂ ਕੁਛ ਨਾ ਕੁਛ ਕਰੂੰਗਾ ਮੈਂ। ਉਹਦੀ ਘਰ ਵਾਲੀ ਆਈ ਸੀ, ਅਜੇ ਅੱਠ ਦਿਨ ਹੋਏ ਵਿਆਹ ਨੂੰ, ਰੋਣ ਲੱਗ ਗਈ, ਮੇਰੇ ਪੈਰ ਪਕੜੀ ਪਈ ਸੀ ਕੱਲ। ਕਹਿੰਦੀ ਤੁਸੀਂ ਨਾ ਰਾਜ਼ੀਨਾਮਾ ਕਰਾ ਦਿਓ, ਮੈਂ ਤਾਂ ਇਹਨੂੰ ਨਾ ਇੱਥੋਂ ਕੱਢ ਕੇ ਲੈ ਜਾਊਂਗੀ, ਮੈਂ ਕਿੱਥੇ ਹੋਰ ਲੈ ਜਾਊਂਗੀ ਮੈਂ ਇਹਨੂੰ, ਇੱਥੇ ਮੈਂ ਰੱਖਦੀ ਨਹੀਂ ਇਹਨੂੰ ਮੈਂ। ਉਹ ਮੇਰੇ ਪੈਰ ਪਕੜੀ ਪਈ, ਛੱਡ ਨਹੀਂ ਸੀ ਕੱਲ ਮੈਨੂੰ।
ਕਹਿੰਦੀ ਮੈਂ ਤਾਂ ਮਾਂ ਪਿਓ ਛੱਡ ਕੇ ਆਈ ਹਾਂ ਇਹਦੇ ਪਿੱਛੇ ਮੈਂ।
ਇਸ ਲੁਟੇਰੇ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਹੈਰਾਨ ਕਰਦੇ ਖੁਲਾਸੇ ਕੀਤੇ ਗਏ ਨੇ। ਜਾਣਕਾਰੀ ਮੁਤਾਬਕ ਇਹ ਲੁਟੇਰਾ ਕੋਈ ਹੋਰ ਨਹੀਂ ਬਲਕਿ ਉਸਦੇ ਘਰ ਕੰਮ ਕਰਨ ਆਉਂਦੀ ਮਹਿਲਾ ਦਾ ਪਰਿਵਾਰਕ ਮੈਂਬਰ ਹੈ ਤੇ ਉਸ ਵੱਲੋਂ ਹੀ ਅੱਧੀ ਰਾਤ ਨੂੰ ਇਹ ਕਾਂਡ ਕੀਤਾ ਗਿਆ ਹੈ। ਇਹ ਰੌਂਗਟੇ ਖੜੇ ਕਰਦੀਆਂ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਹਰ ਇੱਕ ਦੇਖਣ ਵਾਲੇ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ।
ਸਾਨੂੰ ਅੱਜ ਮਾਰਨਿੰਗ ਹਸਪਤਾਲ ਤੋਂ ਰੁਕਾ ਮੌਸੂਲ ਹੋਇਆ ਸੀ, ਜਿਹੜੀ ਇੱਕ ਔਰਤ ਸੀ ਜਿਹਦੀ ਉਮਰ ਕਰੀਬ ਸੱਤਰ ਸਾਲ ਸੀ, ਰਾਜ ਰਾਣੀ। ਇਹ ਇੱਥੋਂ ਦੇ ਰਹਿਣ ਵਾਲੇ ਨੇ ਸੰਗਰੂਰ ਦੇ ਅਤੇ ਇਕੱਲੇ ਹੀ ਰਹਿੰਦੇ ਸੀ ਪਰਿਵਾਰ 'ਚ। ਅਤੇ ਇਹਨਾਂ ਦੇ ਕੋਈ ਰਾਤ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਕੋਈ ਇਹਨਾਂ ਦੇ ਘਰ 'ਚ ਦਾਖਲ ਹੋਇਆ ਬੰਦਾ ਅਤੇ ਇਹਨਾਂ ਦੇ ਸਿਰ 'ਤੇ ਸੱਟ ਮਾਰ ਕੇ, ਟੰਬਾ ਮਾਰ ਕੇ ਅਤੇ ਇਹਨਾਂ ਦੀਆਂ ਜਿਹੜੀਆਂ ਵਾਲੀਆਂ ਪੱਟ ਕੇ ਲੈ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ ਬਿਆਨਾਂ 'ਤੇ ਅਸੀਂ ਨਾਮਲੂਮ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਉਨਾਨਵੇਂ ਅੱਜ ਦੀ ਤਰੀਕ ਦਾ ਦਰਜ ਕੀਤਾ ਸੀਗਾ ਅਤੇ ਅਧੀਨ ਧਾਰਾ ਇਹ ਤਿੰਨ ਸੌ ਚਾਰ, ਤਿੰਨ ਸੌ ਇਕੱਤੀ ਛੇ, ਇੱਕ ਸੌ ਪੰਦਰਾਂ ਦੋ ਬੀ ਐਨ ਐਸ ਤਹਿਤ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ ਸੀ। ਸਾਡੇ ਤਫਤੀਸ਼ੀ ਅਫਸਰ ਏਐਸਸੀ ਕੁਲਵਿੰਦਰ ਸਿੰਘ ਅਤੇ ਐਸਸੀ ਇੰਦਰਜੀਤ ਨੇ ਬੜੀ ਮਿਹਨਤ ਕਰਕੇ ਉੱਥੋਂ ਦੇ ਆਪਦੇ ਖੁਫੀਆ ਸੋਰਸ ਲਾ ਕੇ ਅਤੇ ਹੋਰ ਟੈਕਨੀਕਲ ਢੰਗ ਨਾਲ ਇਹ ਜਿਹੜਾ ਵਾਰਦਾਤ ਹੈ ਇਹਨੂੰ ਟਰੇਸ ਕੀਤਾ ਜੀ। ਹਾਂਜੀ, ਇਹਦੇ 'ਚ ਅਸੀਂ ਜਿਹੜਾ ਦੋਸ਼ੀ ਹੈ ਕ੍ਰਿਸ਼ ਠੁਕਰਾਲ ਸਨ of Naresh Kumar, ਇਹ ਕ੍ਰਿਸ਼ਨਾ ਬਸਤੀ ਸੰਗਰੂਰ ਦਾ ਰਹਿਣ ਵਾਲਾ ਅਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਇਹਦੇ ਤੋਂ ਬਰਾਮਦਗੀ ਹੋ ਚੁੱਕੀ ਹੈ ਜੀ। ਇਹ ਜਿਹੜੀ ਹੁਣ ਤੱਕ ਦੀ ਮੁੱਢਲੀ ਤਫਤੀਸ਼ 'ਚ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਦੀ ਭੈਣ ਆ, ਇਹਦੇ ਘਰੇ ਜਿਹੜੀ ਲੇਡੀਜ਼ ਦੇ ਘਰੇ ਕੰਮ ਕਰਦੀ ਹੈ ਜੀ, ਅਤੇ ਇਹ ਇੱਕ ਦੋ ਵਾਰੀ ਉਹਨੂੰ ਲੈਣ ਤੇ ਛੱਡਣ ਗਿਆ ਉੱਥੇ। ਉਸ ਤੋਂ ਬਾਅਦ ਜਿਹੜਾ ਉਸ ਐਂਗਲ ਤੋਂ ਅਸੀਂ ਜਾਂਚ ਕਰ ਰਹੇ ਹਾਂ ਵੀ ਉਹਦਾ ਰੋਲ ਹੈ ਕਿ ਨਹੀਂ ਹੈ ਵਿੱਚ।
ਕੋਈ ਵੀ ਭੈਣ ਦੇ ਵਿੱਚ ਇਨਵੋਲਵ ਹੈਗੀ ਹੈ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਜੀ ਭੈਣ ਦੇ ਇਨਵੋਲਵਮੈਂਟ ਤੇ, ਪਰ ਇਹ ਕਿ ਇਹਦੀ ਭੈਣ।